ਮਹਾਰਾਜ ਨੇ ਉੱਥੇ ਸਿੱਖਾਂ ਨੂੰ ਉਪਦੇਸ਼ ਦਿੱਤਾ। ਮਹਾਰਾਜ ਉੱਥੋਂ ਉੱਠ ਆਏ, ਨਗਰ ਵੱਲੇ ਵੱਲ ਨੂੰ ਆਏ। ਇੱਥੋਂ ਮਾਈਆਂ ਬੀਬੀਆਂ ਨੇ ਸੁਣਿਆ ਵੀ ਮਹਾਰਾਜ ਤਾਂ ਐਵੇਂ ਚਲੇ ਗਏ, ਪ੍ਰਸ਼ਾਦਾ ਵੀ ਨਹੀਂ ਛਕ ਕੇ ਗਏ। ਮਾਈਆਂ ਬੀਬੀਆਂ ਬੜੀ ਭਾਵਨਾ ਪਿਆਰ ਦੇ ਨਾਲ ਪ੍ਰਸ਼ਾਦਾ ਤਿਆਰ ਕਰਕੇ ਤੇ ਵੱਲੇ ਨੂੰ ਦੌੜੀਆਂ ਲਾਈਆਂ ਵੀ ਸਾਡੇ ਹੁੰਦਿਆਂ ਮਹਾਰਾਜ ਇੱਥੋਂ ਪ੍ਰਸ਼ਾਦਾ ਛਕੇ ਬਿਨਾਂ ਹੀ ਚਲੇ ਜਾਣ। ਬਾਣੀ ਪੜ੍ਹਦਿਆਂ, ਗੁਰੂ ਗੁਰੂ ਕਰਦਿਆਂ ਹੱਥੀਂ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕੀਤਾ। ਸਾਧ ਸੰਗਤ ਜੀ, ਅੱਜ ਕਈ ਥਾਵਾਂ ਤੇ ਐਸੀ ਚਾਲ ਚੱਲਣੀ ਸ਼ੁਰੂ ਕਰ ਦਿੱਤੀ ਵੀ ਪਤਾ ਨਹੀਂ ਉਹ ਨਸ਼ੇ ਪੱਤੇ ਵਾਲੇ ਜਾਂ ਮੋਨੇ ਘੋਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਉਹ ਪਲਾਸਟਿਕ ਦੀ ਪਲੇਟ ਆ, ਉੱਤੇ ਪਾਉਣ ਨੂੰ ਬਸਤਰ ਵੀ ਨਹੀਂ ਲੱਭਿਆ, ਅਖਬਾਰ ਪਾ ਕੇ ਤੇ ਲਿਆ ਦਿੱਤਾ, ਬਾਬਾ ਜੀ ਅਰਦਾਸ ਕਰ ਦਿਓ, ਭੋਗ ਲਾ ਦਿਓ ਮਹਾਰਾਜ। ਸੱਚੇ ਪਾਤਸ਼ਾਹ ਕਿਸੇ ਪਦਾਰਥ ਦੇ ਭੁੱਖੇ ਨਹੀਂ ਹੈ, ਇੱਕ ਚੀਜ਼ ਦੀ ਜ਼ਰੂਰ ਭੁੱਖ ਹੈ ਗੁਰੂ ਨੂੰ। ਉਹ ਕਾਹਦੀ ਭੁੱਖ ਹੈ ਭਲਾ? ਭਾਈ ਗੁਰਦਾਸ ਜੀ ਕਹਿੰਦੇ, ਗੋਬਿੰਦ ਭਾਉ ਭਗਤ ਦਾ ਭੁੱਖਾ, ਉਹਨੂੰ ਭਾਵਨਾ ਦੀ ਭੁੱਖ ਹੈ। ਸੱਚੇ ਪਾਤਸ਼ਾਹ ਵਾਸਤੇ ਜਦੋਂ ਭੋਗ ਲਵਾਉਣਾ ਹੈ ਤੇ ਪਿਆਰ ਨਾਲ ਬਾਣੀ ਪੜ੍ਹਦੇ ਆ, ਸੁੱਚਮ ਦੇ ਨਾਲ ਜਿੰਨਾ ਹੋ ਸਕੇ ਸੋਹਣੇ ਮਾਂਜੇ ਹੋਏ ਬਰਤਨ ਦੇ ਵਿੱਚ ਰੱਖ ਕੇ, ਉੱਤੇ ਬਸਤਰ ਪਾ ਕੇ ਸੁੱਚਾ, ਫਿਰ ਨਿਮਰ ਬੇਨਤੀ ਕਰੇ, ਫੇਰ ਮਹਾਰਾਜ ਭੋਗ ਲਾਉਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਭਾਵਨਾ ਨਾਲ ਜਿਨ੍ਹਾਂ ਨੇ ਪ੍ਰਸ਼ਾਦਾ ਲਿਆ ਕੇ ਸਜਾਇਆ, ਉਹਨਾਂ ਮਾਈਆਂ ਦੀ ਭਾਵਨਾ ਨੂੰ ਭਾਗ ਸੱਚੇ ਪਾਤਸ਼ਾਹ ਨੇ ਇੰਜ ਲਾਇਆ।
ਸੁਣੇ ਕਰਮ ਜੋ ਕੀਤੇ ਹਰ ਜੀ ਰਲ ਕੇ ਨਾਲ ਮਸੰਦਾਂ, ਕੋਲ ਬੇਅਦਬੀ ਸੁਣ ਕੇ ਕੰਬੀਆਂ ਅੰਮ੍ਰਿਤਸਰ ਦੀਆਂ ਕੰਧਾਂ।
ਫੁੱਲ ਬਖਸ਼ਾਉਣ ਪ੍ਰਗਟਾਵਾ ਲੈ ਕੇ ਆਈਆਂ ਸਿਆਣੀਆਂ ਮਾਈਆਂ, ਬੋਲੇ ਸਤਿਗੁਰ ਤੇਗ ਬਹਾਦਰ ਮਾਈਆਂ ਰੱਬ ਰਜਾਈਆਂ।
ਆਓ ਅੰਮ੍ਰਿਤਸਰ ਤੋਂ ਗੁਰ ਦਾ ਜਾਣਾ ਵੱਲੇ ਅੰਦਰ ਸੁਣਿਆ, ਅੰਮ੍ਰਿਤਸਰ ਤੋਂ ਗੁਰ ਦਾ ਜਾਣਾ ਵੱਲੇ ਅੰਦਰ ਸੁਣਿਆ, ਕਰੀ ਜਰਾ ਨਾ ਦੇਰ ਮਤਾਵਾਂ ਰਸਤਾ ਉਹੀ ਚੁਣਿਆ।
ਨਾਲੇ ਦੁਸ਼ਟ ਮਸੰਦਾਂ ਤਾਈਂ ਸੀ ਫਟਕਾਰਾਂ ਪਾਈਆਂ, ਬੋਲੇ ਸਤਿਗੁਰ ਤੇਗ ਬਹਾਦਰ ਮਾਈਆਂ ਰੱਬ ਰਜਾਈਆਂ।
ਆਓ ਦਰਸ਼ਨ ਨਾਲ ਭਾਵਨਾ ਕੀਤੇ ਵੱਲੇ ਅੰਦਰ ਆ ਕੇ, ਜਰਾ ਨਾ ਦੇਰੀ ਉਹਨਾਂ ਖੇਤਾ ਕੇ।
ਬਦਲ ਆਂਦੀ ਸਕਦੀ ਆਉਣਾ ਰੋਟੀਆਂ ਲਾਲ ਪਕਾਈਆਂ, ਬੋਲੇ ਸਤਿਗੁਰ ਤੇਗ ਬਹਾਦਰ ਮਾਈਆਂ ਰੱਬ ਰਜਾਈਆਂ।
ਆਓ ਨਮਸਕਾਰ ਕਰ ਕਰਕੇ ਸਭ ਨੇ ਖਿਮਾ ਜਾਚਨਾ ਕੀਤੀ, ਨਮਸਕਾਰ ਕਰ ਕਰਕੇ ਸਭ ਨੇ ਖਿਮਾ ਜਾਚਨਾ ਕੀਤੀ, ਕਿਆ ਗੁਰਾਂ ਨੇ ਤੁਸਾਂ ਬਚਾ ਲਈ ਸਭ ਸਿੱਖਾਂ ਦੀ ਪ੍ਰੀਤੀ।
ਆ ਤੁਸਾਂ ਵਿੱਚ ਤਾਂ ਦੋਸ਼ ਕੋਈ ਨਾ ਆਇਆ, ਤੁਸਾਂ ਵਿੱਚ ਤਾਂ ਦੋਸ਼ ਕੋਈ ਨਾ, ਤੁਸੀਂ ਪ੍ਰਭੂ ਨੂੰ ਭਾਈਆਂ। ਬੋਲੇ ਸਤਿਗੁਰ ਤੇਗ ਬਹਾਦਰ, ਮਾਈਆਂ ਰੱਬ ਰਜਾਈਆਂ।
ਆਓ ਕਰੀ ਕਾਮਨਾ ਪੂਰੀ ਗੁਰ ਨੇ ਜੋ ਜਿਸ ਨੇ ਸੀ ਤਾਰੀ, ਕਰੀ ਭਾਵਨਾ ਪੂਰੀ ਸਭ ਦੀ, ਬਖਸ਼ਿਸ਼ ਦੇ ਕੇ ਭਾਰੀ।
ਆਖਿਆ ਅੱਜ ਤੋਂ ਤੁਸੀਂ ਸਰਬ ਹੋ, ਗੁਰੂ ਘਰੋਂ ਵਰਸਾਈਆਂ। ਬੋਲੇ ਸਤਿਗੁਰ ਤੇਗ ਬਹਾਦਰ, ਮਾਈਆਂ ਰੱਬ ਰਜਾਈਆਂ।
ਆਓ ਮਿਲੀਆਂ ਜਦੋਂ ਗੁਰੂ ਦੀਆਂ ਖੁਸ਼ੀਆਂ, ਮਿਲੀਆਂ ਜਦੋਂ ਗੁਰੂ ਦੀਆਂ ਖੁਸ਼ੀਆਂ, ਤਨ ਮਨ ਸਭ ਦੇ ਖਿੜ ਗਏ। ਬਾਣੀ ਹੋ ਗਈ ਗਦ ਗਦ ਸਭ ਦੀ, ਨੀਰ ਨੇਤਰੋਂ ਛਿੜ ਗਏ।
ਸਰ ਸੁਭਾਏ ਸਤਿਗੁਰ ਮਿਲਿਆ, ਵੱਜੀਆਂ ਚਿੱਤ ਵਧਾਈਆਂ। ਬੋਲੇ ਸਤਿਗੁਰ ਤੇਗ ਬਹਾਦਰ, ਮਾਈਆਂ ਰੱਬ ਰਜਾਈਆਂ।
ਆਓ ਜੋ ਰਸਨਾ ਤੋਂ ਇੱਕ ਮਨ ਹੋ ਕੇ, ਜੋ ਰਸਨਾ ਤੋਂ ਇੱਕ ਮਨ ਹੋ ਕੇ ਤੇਗ ਬਹਾਦਰ ਧਿਆਵੇ, ਨੌ ਨਿਧੀਆਂ ਦਾ ਮਾਲਕ ਬਣ ਜੇ, ਖੁੱਲ ਕੇ ਖਰਚੇ ਖਾਵੇ।
ਆ ਕਰ ਕਿਰਪਾ ਗੁਰਜੰਟ ਸਿੰਘ ਮਾਇਆ, ਕਰ ਕਿਰਪਾ ਗੁਰਜੰਟ ਸਿੰਘ ਤੋਂ ਕਵਿਤਾ ਗੁਰੂ ਲਿਖਾਈਆਂ। ਬੋਲੇ ਸਤਿਗੁਰ ਤੇਗ ਬਹਾਦਰ, ਮਾਈਆਂ ਰੱਬ ਰਜਾਈਆਂ।
ਗੁਰਦੇਵ ਨੇ ਬਖਸ਼ਿਸ਼ ਦਿੱਤੀ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਮਹਾਰਾਜ ਦੇ ਇਤਿਹਾਸ ਨੂੰ ਮੱਥਾ ਟੇਕਦਿਆਂ ਮਿਸਲ ਬਾਬਾ ਜੋਰਾਵਰ ਸਿੰਘ ਜੀ, ਸਹਿ ਬਾਬਾ ਫਤਿਹ ਸਿੰਘ ਜੀ, ਪੰਥ ਅਕਾਲੀ ਤਰਨਾ ਦਲ ਚੱਲਦਾ ਵਜ਼ੀਰ ਚੱਕਰਵਰਤੀ ਨਿਹੰਗ ਸਿੰਘਾਂ ਦੇ ਮੁੱਖ ਜਥੇਦਾਰ ਬਾਬਾ ਵਿਕਰਮ ਸਿੰਘ ਜੀ, ਕਬੀਰ ਨਗਰ ਨਰੋਡਾ ਅਹਿਮਦਾਬਾਦ ਵਾਲੇ ਜਥੇਦਾਰ ਜੀ, ਬਾਬਾ ਜੀ ਮਹਾਂਕਾਲ ਜੀ, ਉਹਨਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ ਹੈ। ਕਦਰਦਾਨੀ ਦਾ ਧੰਨਵਾਦ ਕਰਦੇ ਹਾਂ ਨਗਰ ਵਾਸੀ ਸੰਗਤਾਂ ਵੱਲੋਂ। ਬਾਬਾ ਜੀ ਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਜੀਓ ਆਇਆਂ ਆਖਦੇ। ਸਾਧ ਸੰਗਤ ਜੀ, ਇੱਕ ਕਵਿਤਾ ਦਾ ਹਾਜ਼ਰਾ ਹੈ, ਛੋਟੀ ਜਿਹੀ ਇੱਕ ਕਵਿਤਾ ਕਹਿ ਕੇ ਫਿਰ ਆਪਾਂ ਫਤਿਹ ਬੁਲਾ ਦੇਣੀ, ਇਹਦੇ ਨਾਲ ਹੀ ਨਿਰਧਾਰਤ ਸਮਾਂ ਸਮਾਪਤ ਹੋ ਜਾਊ।
ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਦਿੱਤੀ ਜਿਨ੍ਹਾਂ ਨੇ ਭਾਵਨਾ ਰੱਖੀ, ਜਿਨ੍ਹਾਂ ਨੇ ਉੱਪਰੋਂ ਉੱਪਰੋਂ ਮਾਫੀ ਮੰਗੀ, ਅੰਦਰ ਖੋਟ ਰੱਖ ਕੇ। ਗੁਰੂ ਤੋਂ ਕੋਈ ਕੀ ਲੁਕੋ ਸਕਦਾ? ਗੁਰੂ ਤਾਂ ਅੰਤਰਜਾਮੀ ਪਾਤਸ਼ਾਹ ਜਾਣਦੇ ਆ। ਉਹਨਾਂ ਨੂੰ ਆਖਿਆ, ਮੈਂ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾਗਣ ਕੇ ਅੰਤਰ ਸਰੀਏ। ਉਹ ਮਸੰਦੋ, ਤੁਸੀਂ ਭਾਵੇਂ ਅੰਮ੍ਰਿਤਸਰ ਹੀ ਰਹਿੰਦੇ ਹੋ, ਪਰ ਤੁਸੀਂ ਅੰਮ੍ਰਿਤਸਰੀਏ ਨਹੀਂ ਹੋ, ਤੁਸੀਂ ਤਾਂ ਅੰਦਰ ਸੜੀਏ ਹੋ। ਤੁਹਾਡੇ ਅੰਦਰ ਤਾਂ ਤ੍ਰਿਸ਼ਨਾ ਦੀ ਅੱਗ ਹੈ। ਜੇ ਅੰਮ੍ਰਿਤਸਰੀਏ ਹੁੰਦੇ ਤਾਂ ਤੁਹਾਡੇ ਅੰਦਰ ਅੰਮ੍ਰਿਤ ਰਸ ਹੋਣਾ ਸੀ, ਤੁਹਾਡੇ ਅੰਦਰ ਤਾਂ ਈਰਖਾ ਭਰੀ ਹੋਈ ਹੈ, ਐਵੇਂ ਝੂਠੀਆਂ ਮਾਫੀਆਂ ਨਾ ਮੰਗੋ। ਸੱਚੇ ਪਾਤਸ਼ਾਹ ਜਾਣਦੇ ਸੀ, ਮਾਫ ਨਾ ਕੀਤਾ, ਨਕਾਰ ਦਿੱਤਾ ਮਾਫ। ਇੱਥੇ ਬਖਸ਼ਿਸ਼ ਪਾਈ ਮਾਈਆਂ ਨੇ। ਉਹ ਸੰਪਰਦਾਈ ਮਾਈਆਂ ਹਨ ਜਿਹੜੀਆਂ ਅੱਜ ਵੀ ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਏ। ਉਹ ਉਹਨਾਂ ਮਾਈਆਂ ਦੀਆਂ ਵਾਰਸਾਂ ਤੇ ਉਹ ਬਖਸ਼ਿਸ਼ ਪ੍ਰਾਪਤ ਕਰਦੀਆਂ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਤਾਂ ਤੇ ਵਾਰੀ ਵਾਰੀ ਜਦੋਂ ਵੀ ਜੋੜ ਮੇਲਾ ਜਾਂ ਕੋਈ ਸਮਾਗਮ ਹੋਵੇ, ਇਹ ਮਾਈਆਂ ਬੀਬੀਆਂ ਨੂੰ ਬਖਸ਼ਿਸ਼ ਸਾਂਭਣੀ ਚਾਹੀਦੀ ਹੈ, ਨਾਮੇ ਪਾਤਸ਼ਾਹ ਦੀ ਵਾਰੀ ਵਾਰੀ ਸੇਵਾ ਕਰਨੀ ਚਾਹੀਦੀ ਹੈ ਲੋਹ ਲੰਗਰ ਦੀ, ਤਾਂ ਤੇ ਨਾਮੇ ਪਾਤਸ਼ਾਹ ਦੀ ਬਖਸ਼ਿਸ਼ ਇਹ ਸਦੈਵ ਕਾਲ ਉਹਨਾਂ ਮਾਈਆਂ ਬੀਬੀਆਂ ਦੇ ਵਿੱਚ ਵਰਤਦੀ ਹੈ, ਜਿਹੜੀਆਂ ਉਹਨਾਂ ਮਾਈਆਂ ਬੀਬੀਆਂ ਬੀਬੀਆਂ ਦੀ ਪਾਈ ਹੋਈ ਪਿਰਤ ਤੇ ਚੱਲ ਕੇ ਭਾਵਨਾ ਨਾਲ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਹੈ। ਭਾਵਨਾ ਵਾਲੇ ਆ ਕੇ ਜੋ ਕੁਝ ਮੰਗਦੇ ਮਹਾਰਾਜ ਬਖਸ਼ਦੇ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਜਿਹੜੇ ਦੁਨਿਆਵੀ ਪਦਾਰਥ ਮੰਗਦੇ ਆ, ਕੁਝ ਗੁਰਮੁਖ ਪਿਆਰੇ ਹੁੰਦੇ ਜਿਹੜੇ ਅਧਿਆਤਮਕ ਅਵਸਥਾ ਮੰਗਦੇ ਗੁਰੂ ਦੇ ਕੋਲੋਂ। ਕੁਝ ਗੁਰੂ ਕੇ ਸਿੱਖ ਆਏ, ਉਹਨਾਂ ਨੇ ਕੁਝ ਆਤਮਿਕ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ਼ੰਕਾਵਾਂ ਨਿਵਰਤ ਕਰਨ ਵਾਸਤੇ ਅਰਜ਼ ਕੀਤੀ। ਉਹਨਾਂ ਦੀ ਅਰਜ਼ ਸੀ, ਪ੍ਰਾਨੀ ਕੌਣ ਉਪਾਉ ਕਰੈ, ਜਾ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਕੌਣ ਕਰਮ ਵਿੱਦਿਆ ਕਹੋ ਕੈਸੀ, ਧਰਮ ਕੌਣ ਗੁਣ ਕਰਈ, ਕੌਣ ਨਾਮ ਗੁਰ ਜਾ ਕੈ ਸਿਮਰੈ, ਭਵ ਸਾਗਰ ਕਉ ਤਰੈ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਕੋਈ ਇਹੋ ਜਿਹਾ ਕਰਮ, ਕੋਈ ਇਹੋ ਜਿਹੀ ਵਿੱਦਿਆ ਦੱਸੋ, ਕੋਈ ਇਹੋ ਜਿਹਾ ਧਰਮ ਦੱਸੋ ਜਿਹੜਾ ਧਾਰ ਕੇ ਜਮਾਂ ਦੀ ਮਾਰ ਤੋਂ, ਮੌਤ ਦੇ ਡਰ ਤੋਂ ਛੁੱਟ ਜਾਈਏ। ਸੱਚੇ ਪਾਤਸ਼ਾਹ ਨੇ ਜਵਾਬ ਦਿੱਤਾ, ਕਲ ਮਹਿ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ, ਔਰ ਧਰਮ ਤਾ ਕੇ ਸਮ ਨਾਹਿਨ, ਇਹ ਬਿਧ ਵੇਦ ਬਤਾਵੈ। ਦੁਖ ਸੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਣ ਨਿਆਈ। ਨਾਮ ਹੀ ਸਭ ਤੋਂ ਵੱਡਾ ਧਰਮ ਹੈ ਕਲਯੁਗ ਦਾ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਕਲ ਉਦਰੀ ਇੱਕ ਨਾਮ ਧਰਮ। ਕਲਯੁਗ ਦੇ ਵਿੱਚ ਜਿਹੜਾ ਨਾਮ ਜਪੇਗਾ ਉਹਦਾ ਹੀ ਪਾਰ ਉਤਾਰਾ ਹੋਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਤੇ ਆਓ ਉਹਦੀ ਦੀਦ ਦੀ ਪਿਆਸ ਅੰਤਰ ਆਤਮਾ ਤੋਂ ਪ੍ਰਗਟ ਕਰਨ ਲਈ ਪਾਵਨ ਪਵਿੱਤਰ ਗੁਰਬਾਣੀ ਦੀਆਂ ਸਿੱਖਿਆਵਾਂ ਨੂੰ ਜੀਵਨ ਵਿੱਚ ਧਾਰਨ ਕਰੀਏ ਤੇ ਉਸ ਪਰਿਪੂਰਨ ਪ੍ਰਮਾਤਮਾ ਦੇ ਮਿਲਾਪ ਵਾਸਤੇ ਆਪਣੀ ਆਤਮਾ ਨੂੰ ਹੂਕ ਮਾਰੀਏ, ਤਾਂ ਤੇ ਉਹਨੂੰ ਸੁਣ ਜਾਵੇ ਤਾਂ ਇਹ ਜੀਵਨ ਸਫਲਾ ਹੋ ਜਾਵੇ। ਉਹ ਸੁਣਦਾ ਹੈ। ਅਰਜ ਹੋਤੀ ਹੈ ਕਬੂਲ ਜਬ ਦਿਲ ਸੇ ਹੋਤੀ ਹੈ, ਮੁਸ਼ਕਲ तो ये है कि ये ਮੁਸ਼ਕਿਲ ਸੇ ਹੋਤੀ ਹੈ। ਆਓ ਆਪਾਂ ਯਤਨ ਕਰੀਏ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਦੇ ਵਿੱਚ ਮਾਰੀ ਹੋਈ ਆਵਾਜ਼ ਉਹ ਜਲਦੀ ਸੁਣ ਲੈਂਦਾ ਹੈ। ਮਿਲ ਕੇ ਇੱਕ ਆਵਾਜ਼ ਮਾਰੀਏ।
ਫਿਰ ਜਿਉ ਮਿਲੇ ਕਾਮਣ ਨੂੰ ਤਾਂ ਸਾਵਣ ਵਿੱਚ ਸਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਅਸਾਂ ਦੀ ਅਰਜ ਹੈ ਪ੍ਰੀਤਮ ਤੁਸਾਂ ਪਰਵਾਨ ਕਰ ਲੈਣੀ।
ਅਸਾਂ ਤੇ ਮਿਹਰ ਦੀ ਦ੍ਰਿਸ਼ਟੀ ਹੋ ਮਿਹਰਬਾਨ ਕਰ ਲੈਣੀ।
ਅਸਾਂ ਦੀ ਅਰਜ ਹੈ ਪ੍ਰੀਤਮ ਤੁਸਾਂ ਪਰਵਾਨ ਕਰ ਲੈਣੀ।
ਅਸਾਂ ਤੇ ਮਿਹਰ ਦੀ ਦ੍ਰਿਸ਼ਟੀ ਹੋ ਮਿਹਰਬਾਨ ਕਰ ਲੈਣੀ।
ਅਸਾਂ ਦੇ ਕੰਨ ਚਾਹੁੰਦੇ ਨੇ ਕਿ ਸੁਣੀਏ ਬੈਣ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਇਹ ਤਾਂਘਾਂ ਚਿਰ ਦੀਆਂ ਬੜੀ ਜੀ ਮੁੱਦਤਾਂ ਬੀਤ ਚੁੱਕੀਆਂ ਨੇ, ਮੁੱਦਤਾਂ ਬੀਤ ਚੁੱਕੀਆਂ ਨੇ, ਅਜੇ ਨਾ ਬਖਸ਼ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਕਦੋਂ ਗਲ ਲਾਵਣਾ ਪਿਆਰੇ, ਕਦੋਂ ਗਲ ਲਾਵਣਾ ਪਿਆਰੇ, ਸਮੇਂ ਦਾ ਇੰਤਜ਼ਾਰ ਬੜਾ।
ਤੁਸੀਂ ਜੋ ਆਪਣੇ ਕਰ ਲਏ, ਮੈਂ ਸੁਣਿਆ ਪਾਉਂਗੇ ਪਿਆਰ ਬੜਾ।
ਅਸੀਂ ਪੱਗ ਧੂੜ ਉਹਨਾਂ ਦੀ ਜੋ ਨਿਸ ਦਿਨ ਦਰਸ਼ ਪਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਜੋ ਤ੍ਰਿਸ਼ਨਾ ਅਗਨ ਪਈ ਸਾੜੇ, ਜਲਦਿਆ ਠੰਡ ਪਾ ਦੇਵੋ।
ਜੋ ਲੁੱਟ ਤੇ ਪੰਜ ਤਸਕਰ ਨੇ, ਇਹਨਾਂ ਨੂੰ ਡੰਡ ਨਾ ਦੇਵੋ।
ਜਿਨ੍ਹਾਂ ਨੂੰ ਖਿੱਚ ਵਿਸ਼ਿਆਂ ਦੀ ਔਰ ਛੋਡੰਗ ਫਰਸ਼ ਰਹੇ,
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਵਿਛੋੜਾ ਤੜਫ ਜਿੰਦੜੀ ਲਈ, ਵਿਛੋੜਾ ਤੜਫ ਜਿੰਦੜੀ ਲਈ, ਜੋ ਵਿਛੜੇ ਮੀਨ ਪਾਣੀ ਤੋਂ।
ਅਸਾਂ ਨੂੰ ਸਿੱਕ ਹੈ ਸਾਈਂ ਪ੍ਰੀਤ ਦੀ ਰੀਤ ਜਾਣੀ ਤੋਂ।
ਇਹ ਲੋਚਣਾ ਕਦੇ ਨਾ ਸੁੱਕ ਦੇ ਜੀ, ਛਮ ਛਮ ਨੀਰ ਬਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਤੁਸਾਂ ਦੇ ਨਾਮ ਸੰਗ ਸੱਜਣਾ ਅਸਾਂ ਨੂੰ ਸਾਜ ਰੱਖਿਓ ਜੀ।
ਗਏ ਗੁਰਜੰਟ ਸਿੰਘ ਬੈਂਕਾ ਬਿਰਦ ਦੀ ਲਾਜ ਰੱਖਿਓ ਜੀ।
ਨਾ ਇੱਕ ਪਲ ਚੈਨ ਆਉਂਦਾ ਹੈ, ਨਾ ਇੱਕ ਪਲ ਚੈਨ ਆਉਂਦਾ ਹੈ, ਅਸੀਂ ਦਿਨ ਰੈਣ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਅਸਾਂ ਦੇ ਨੈਣ ਤਰਸ ਰਹੇ। ਅਸਾਂ ਦੇ ਨੈਣ ਤਰਸ ਰਹੇ।
ਦਰ ਮਾਤੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕੁਆਰ। ਐ ਪ੍ਰੀਤਮ, ਜਿਹੜੇ ਕਵਾੜ ਲੱਗੇ ਆ ਰੂਪ ਰਸ ਗੰਧ ਤੇ ਸਪਰਸ਼ ਦੇ ਮੋਹ ਮਾਇਆ ਦੇ, ਉਹ ਕਵਾੜ ਖੋਲ ਕੇ ਆਪਣੇ ਦੀਦਾਰ ਬਖਸ਼ੋ। ਉਹ ਨੇਤਰ ਬਖਸ਼ੋ ਜਿਨ੍ਹਾਂ ਦੇ ਨਾਲ ਤੇਰੇ ਆਤਮਿਕ ਦੀਦਾਰ ਹੁੰਦੇ ਐ। ਉਹ ਨੇਤਰ ਗਿਆਨ ਤੇ ਵਿਰਾਗ ਦੇ ਨੇਤਰ ਐ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਕਿੱਥੋਂ ਮਿਲਣੇ ਐ? ਇਸ ਸੰਗਤ ਦੇ ਵਿੱਚੋਂ ਅਰਦਾਸ ਕੀਤਿਆਂ ਸੱਚੇ ਪਾਤਸ਼ਾਹ ਕਿਰਪਾ ਕਰ ਕਿ ਅਰਜ਼ ਕਰੀਏ, ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਇੰਨੀਆਂ ਵਿਚਾਰਾਂ ਦੇ ਨਾਲ ਆਪ ਨੂੰ ਮੈਂ ਸੰਗਤਾਂ ਤੋਂ ਖਿਮਾ ਦੇ ਜਾਚਕ ਹਾਂ।
ਕੱਲ੍ਹ ਨੂੰ ਦਿਨ ਦੇ ਦੀਵਾਨਾਂ ਵਿੱਚ ਵੀ ਹਾਜ਼ਰੀ ਹੈ। ਨਾਵੇਂ ਪਾਤਸ਼ਾਹ ਦਾ ਜਸ ਆਪ ਗੁਰੂ ਦੀਆਂ ਸੰਗਤਾਂ ਨੂੰ ਦਿਨ ਦੇ ਦੀਵਾਨਾਂ ਦੇ ਵਿੱਚ ਵੀ ਸਰਵਣ ਕਰਵਾਉਣ ਦਾ ਯਤਨ ਕਰਾਂਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰੇ ਸਥਾਨ ਦੇ ਪ੍ਰਬੰਧਕ ਗੁਰਮੁਖਾਂ ਦਾ ਧੰਨਵਾਦ, ਮਾਤਾਵਾਂ ਬੀਬੀਆਂ ਭੈਣਾਂ ਦਾ, ਸਾਰੇ ਨੌਜਵਾਨ ਵੀਰਾਂ ਦਾ, ਮਾਈ ਭਾਈ ਆਪ ਸਭ ਨੇ ਬਹੁਤ ਪਿਆਰ ਸਹਿਤ ਗੁਰੂ ਜਸ ਸਰਵਣ ਕੀਤਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਘਰਾਂ ਪਰਿਵਾਰਾਂ ਵਿੱਚ ਬਰਕਤ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ। ਪੰਜਾਬ ਦੇ ਅੰਦਰ ਜੋ ਹੜ੍ਹ ਪੀੜਤ, ਹੜ੍ਹ ਪ੍ਰਭਾਵਿਤ ਇਲਾਕੇ ਹਨ, ਉਹਨਾਂ ਵਾਸਤੇ ਵੀ ਅਰਦਾਸ ਦੇ ਨਾਲ ਇਹ ਆਪ ਗੁਰੂ ਦੀਆਂ ਸੰਗਤਾਂ ਨੂੰ ਅਪੀਲ ਕਿ ਉਹ ਤੱਤੇ ਘਾਹ ਦਾ ਜਦੋਂ ਕੰਮ ਹੁੰਦਾ ਹੈ, ਉਦੋਂ ਰਾਸ਼ਨ ਲੈ ਕੇ ਬਹੁਤ ਸੰਗਤਾਂ ਪੰਜਾਬ ਪੰਜਾਬੀ ਇੱਕ ਦੂਜੇ ਦੀ ਬਾਂਹ ਫੜਨ ਵਾਸਤੇ ਪਹੁੰਚਦੇ ਆ, ਪਰ ਕੁਝ ਸਮੇਂ ਬਾਅਦ ਕੁਝ ਲੋੜਾਂ ਹੁੰਦੀਆਂ ਹੈ। ਹੁਣ ਜਿਹੜੀ ਜ਼ਮੀਨ ਉੱਥੇ ਰੇਤਾ ਚੜ੍ਹ ਗਈ, ਰੇਤ ਚੜ੍ਹ ਗਈ ਬਹੁਤ ਜ਼ਿਆਦਾ, ਜਿਵੇਂ ਜਿਵੇਂ ਪਾਣੀ ਲੱਥੇਗਾ, ਸਾਧ ਸੰਗਤ ਜੀ, ਝੋਨੇ ਦੀ ਫਸਲ ਆਉਣੀ ਸੀ, ਜਿਹਦੀ ਆਸ ਸੀ, ਉਹ ਆਸ ਤੇ ਪਾਣੀ ਫਿਰ ਗਿਆ। ਹੁਣ ਆਪਾਂ ਇੱਕ ਦੂਜੇ ਦੀ ਬਾਂਹ ਫੜਨੀ ਹੈ। ਮਾਝੇ ਦੇ ਇਲਾਕੇ ਦੇ ਪਿੰਡਾਂ ਦੇ ਵਿੱਚ, ਕੋਈ ਫਿਰੋਜ਼ਪੁਰ ਦੇ ਨੇੜਲੇ ਪਿੰਡਾਂ ਦੇ ਵਿੱਚ, ਉੱਥੇ ਟਰੈਕਟਰਾਂ ਦੀ ਲੋੜ ਪਵੇਗੀ, ਡੀਜ਼ਲ ਦੀ ਲੋੜ ਪਵੇਗੀ, ਉਹਨਾਂ ਜ਼ਮੀਨਾਂ ਨੂੰ ਵਾਹੀਯੋਗ ਬਣਾਉਣ ਵਾਸਤੇ ਬਹੁਤ ਘਾਲਣਾ ਘਾਲਣੀ ਪਵੇਗੀ। ਇਸ ਕਰਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣੇ ਵੀਰਾਂ ਦਾ ਸਾਥ ਦੇਣਾ ਹੈ। ਸੋ ਸੰਪਰਦਾਇ ਦਾ ਬਾਬਾ ਬਿਧੀ ਚੰਦ ਸਾਹਿਬ ਵੱਲੋਂ ਨਿਰੰਤਰ ਸੇਵਾ ਬਾਬਾ ਅਵਤਾਰ ਸਿੰਘ ਸਾਹਿਬ ਜੀ ਤਥਾ ਸਾਰੀਆਂ ਹੀ ਜਥੇਬੰਦੀਆਂ ਮਹਾਂਪੁਰਖ ਲੱਗੇ ਹੋਏ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਇੱਕ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰਾਂ ਦਾ ਸ਼ੁਕਰਾਨਾ। ਅਗਲਾ ਪ੍ਰੋਗਰਾਮ ਸਤਿਕਾਰਯੋਗ ਸਟੇਜ ਸਕੱਤਰ ਸਾਹਿਬ ਆਪ ਜੀ ਦੇ ਨਾਲ ਸਾਂਝਾ ਕਰਨਗੇ। ਹੋਈਆਂ ਭੁੱਲਾਂ ਦੀ ਖਿਮਾ। ਸਿੰਘ ਸਜੋ, ਅੰਮ੍ਰਿਤ ਛਕੋ ਤੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਵੰਤ ਗੁਰਜੰਟ ਸਿੰਘ ਜੀ ਬੈਂਕਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੇ ਗੁਰ ਇਤਿਹਾਸ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਹੁਣ ਇਕਬਾਲ ਮੁਹੰਮਦ ਜੀ ਲੋਕੋ ਵਾਲੇ ਜੋ ਮਰਦਾਨੇ ਕਹਿੰਦਾ ਜਥਾ ਹੈ, ਉਹ ਤਕਰੀਬਨ ਸਾਢੇ ਦਸ ਵਜੇ ਤਾਈਂ ਸੰਗਤਾਂ ਦੀ ਸੇਵਾ ਕਰੇਗਾ। ਸੰਗਤ ਇਸੇ ਤਰ੍ਹਾਂ ਹੀ ਬੈਠੇ ਰਹੇ। ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਸਤਿਕਾਰਯੋਗ ਭੈਣਾਂ ਦੇ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਕਾਉਣ ਦੀ ਕਿਰਪਾਲਤਾ ਕਰਨ, ਕਿਉਂਕਿ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ। ਮੈਂ ਭੈਣਾਂ ਨੂੰ ਔਰ ਮਾਤਾਵਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਕਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਸੰਗਤ ਨੂੰ ਗੁਰੂ ਕਾ ਲੰਗਰ ਅਗਲੇ ਦਿਨ ਉਹ ਵਰਤਾਇਆ ਜਾ ਸਕੇ। ਬਹੁਤ ਹੀ ਸਤਿਕਾਰਯੋਗ ਸਾਡੇ ਜੋ ਤਖਤਪੁਰਾ ਸਾਹਿਬ ਦੇ ਮੈਨੇਜਰ ਸਾਹਿਬ ਆ, ਭਾਈ ਸਾਹਿਬ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਬੜੀ ਨਿਮਰਤਾ, ਪਿਆਰ, ਸਾਦਗੀ ਆ ਭਾਈ ਸਾਹਿਬ ਦੇ ਵਿੱਚ।
ਕਿੰਨੀ ਲੋੜਵੰਦਾਂ ਦੀ ਹਸਪੀਟਲਾਂ ਦੇ ਵਿੱਚ ਇਹ ਬਹਾਲ ਸੇਵਾਵਾਂ ਨਿਭਾ ਰਹੇ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜਿਵੇਂ ਭਾਈ ਸਾਹਿਬ ਨੇ ਆਖਿਆ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਆਪਾਂ ਵੀ ਗੁਰਦੁਆਰਾ ਸਾਹਿਬ ਵੱਲੋਂ ਪੰਦਰਾਂ ਸੋਲਾਂ ਤਰੀਕ ਨੂੰ ਮੇਰਾ ਖਿਆਲ ਆ ਵੀ ਪਸ਼ੂਆਂ ਦੀ ਫੀਡ, ਚਾਰਾ, ਹੋਰ ਜ਼ਰੂਰਤਮੰਦ ਆਹ ਜੋ ਚਾਰਾ ਉਹ ਲੈ ਕੇ ਜਾਣਾ, ਜਿਵੇਂ ਜਿਵੇਂ ਪ੍ਰਬੰਧਕ ਵੀਰ ਕਹਿਣਗੇ, ਕਿਉਂਕਿ ਪੰਜਾਬ ਦੀ ਤਰਾਸਦੀ ਆ, ਕਿਉਂਕਿ ਸਰਕਾਰਾਂ ਦੀਆਂ ਚਾਲਾਂ ਵੀ ਆ ਜੇ ਦੇਖੀਏ ਆਪਾਂ, ਕਿਉਂਕਿ ਪੰਜਾਬ ਨੂੰ ਕੁਛ ਨਸ਼ਿਆਂ ਨਾਲ ਮਾਰਤਾ, ਕੁਛ ਸਾਡੀ ਜਵਾਨੀ ਬਾਹਰ ਜਾ ਵੜੀ, ਕੁਛ ਆ ਪਾਣੀਆਂ ਨਾਲ ਮਾਰਤਾ।
ਕੀ ਕੰਮ ਇਹਦਾ ਬੋਪੀ ਦਾ ਇਹਨਾਂ ਨਾ ਮਰਾ ਦੇ ਲਿਆ ਕਹਿਣਗੇ ਸਰਕਾਰਾਂ ਸਰਕਾਰਾਂ ਕਰਕੇ।
ਕਿਉਂਕਿ ਪਹਿਲਾਂ ਜਿਹੜਾ ਇਹ ਗੱਲ ਸੀ, ਫੰਡ ਸੀ, ਪਹਿਲਾਂ ਦੱਸਣ ਦਾ ਫਰਜ਼ ਬਣਦਾ ਸੀ ਗੌਰਮੈਂਟ ਦਾ ਵੀ ਆ ਰਿਹਾ ਚੌਕਸ ਹੋ ਜਾਓ।
ਅੱਧਾ ਯਾਰ ਰਹਿਣਾ ਨਹੀਂ ਆਪਣੇ ਉਹ ਟਾਇਰ।
ਕਿੰਨੇ ਘਰ ਵੇਖੋ ਰੁੜ ਗਏ, ਕੀ ਕੁਛ ਆ, ਕੁਛ ਨਹੀਂ ਰਿਹਾ ਜੇ ਵਿੱਚ ਕੀ ਸੱਤ ਸੱਤ ਫੁੱਟ ਪੰਜ ਪੰਜ ਫੁੱਟ ਰੇਤ ਤੱਕ ਹੀ ਘਰਾਂ ਦੇ ਵਿੱਚ ਸਾਧ ਸੰਗਤ ਜੀ। ਪਰ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਨੌਜਵਾਨ ਯੂਥ ਆ, ਸਾਡੀਆਂ ਭੈਣਾਂ ਵੀਰ, ਜਿਨ੍ਹਾਂ ਨੂੰ ਅਸੀਂ ਟੀਚਰਾਂ ਹੀ ਕਰਦੇ ਰਹੇ ਨੇ, ਵੇਖੋ ਉਹਨਾਂ ਨੇ ਦਿਲ ਖੋਲ੍ਹ ਕੇ ਮਾਇਆ ਦਿੱਤੀ ਆ। ਕੋਈ ਬੰਬੇ ਬੈਠਾ, ਕੋਈ ਜਿਹਦਾ ਪੰਜਾਬ ਦੀ ਧਰਤੀ ਦੇ ਨਾਲ, ਗੁਰੂਆਂ ਦੇ ਨਾਲ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਪਿਆਰ ਆ ਨਾ, ਉਹਨਾਂ ਨੇ ਸਾਰੇ ਹੀ ਖਜ਼ਾਨੇ ਖੋਲ੍ਹਤੇ। ਬੜੀ ਮਹਾਰਾਜ ਦੀ ਇਸ ਕੌਮ ਤੇ ਮਿਹਰ ਹੈ, ਕੌਮ ਦਬਾਇਆ ਨਹੀਂ ਦਬਦੀ ਜੇ ਵੇਖੀਏ ਆਪਾਂ, ਕਿਉਂਕਿ ਦਬਾਉਣ ਵਾਲੇ ਬਹੁਤ ਆਏ ਆ। ਧੰਨ ਸੀ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ, ਜਿਨ੍ਹਾਂ ਨੇ ਇੱਕ ਪੈਸਾ ਲਾ ਕੇ ਦੱਸਿਆ ਸੀ ਕਿ ਸਿੰਘ ਹੈਗੇ ਆ, ਸਿੰਘ ਖਤਮ ਨਹੀਂ ਹੋਏ। ਤੇ ਕਹਿ ਤੋਂ ਬਾਅਦ ਪੰਜਾਬ ਦੀ ਵੀਰੋ ਇਹ ਤਰਾਸਦੀ ਆ, ਆਪਾਂ ਹੀ ਇੱਕ ਦੂਸਰੇ ਦੇ ਕੰਮ ਆਉਣਾ ਸਾਰੇ ਭੈਣ ਭਰਾਵਾਂ ਨੇ, ਕਿਉਂਕਿ ਬਹੁਤ ਮਾਝੇ ਦੇ ਵਿੱਚ ਜਿਵੇਂ ਭਾਈ ਸਾਹਿਬ ਨੇ ਦੱਸਿਆ ਬਹੁਤ ਤਰਾਸਦੀ ਆ, ਕਿਉਂਕਿ ਜਿਵੇਂ ਬੱਚਿਆਂ ਦੇ ਭੁੱਖ ਭਾਣੇ ਦਿਨ ਸਾਡੀਆਂ ਭੈਣਾਂ ਮਾਤਾਵਾਂ ਨੇ ਕੱਟੇ। ਹੁਣ ਜਦੋਂ ਪਾਣੀ ਆ ਗਿਆ ਘਰੋਂ ਕੀ ਕੁਛ ਆਪਾਂ ਚੱਕ ਲਾਂਗੇ ਜੇ ਵੇਖੀਏ ਆਪਾਂ, ਕੁਛ ਨਹੀਂ ਚੱਕਿਆ ਜਾਂਦਾ। ਇਹਦਾ ਅਕਾਲ ਪੁਰਖ ਮਹਾਰਾਜ ਦੀ ਮਿਹਰ ਆ, ਪੰਜਾਬ ਵਸਦਾ ਹੀ ਗੁਰਾਂ ਦੇ ਨਾਂ ਤੇ ਆ, ਕਿਉਂਕਿ ਇਹਨੂੰ ਦਬਾਉਣ ਵਾਲੇ ਬਹੁਤ ਆਇਆ, ਉਹ ਆਪ ਦਬ ਜਾਂਦੇ ਆ। ਸੋ ਸਤਿਗੁਰੂ ਮਹਾਰਾਜ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਪੰਜਾਬ ਦੇ ਕਿਸੇ ਵਾਰਡ ਦੇ ਵਿੱਚ ਇਹੋ ਜਿਹੀ ਆਫਤ ਨਾ ਆਵੇ ਜਿਹੜੀ ਪੰਜਾਬ ਦੇ ਵਿੱਚ ਆਈ ਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਸਬਰ ਸੰਤੋਖ ਬਹੁਤ ਆ। ਕਿਉਂਕਿ ਜਦੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਗੁਰਸਿੱਖ ਸਾਰਾ ਕੁਛ ਇਹਦੇ ਵਿੱਚ ਲੈ ਜਾਂਦੇ ਆ। ਹੁਣ ਮਰਦਾਨੇ ਕਹਿੰਦੇ ਜਥਾ ਉਹ ਸੰਗਤਾਂ ਦੀ ਸੇਵਾ ਕਰੇਗਾ। ਤੇ ਪਾਠੀ ਸਿੰਘਾਂ ਪ੍ਰਤੀ ਬੇਨਤੀ ਆ ਭਾਈ ਵੀ ਜਿਹੜੇ ਵਿਸ਼ਰਾਮ ਵਾਲੇ ਕਮਰੇ ਬਣਾਏ ਆ, ਕਿਰਪਾ ਕਰਕੇ ਪਾਠੀ ਸਿੰਘਾਂ ਨੇ ਉੱਥੇ ਵਿਸ਼ਰਾਮ ਕਰਨ ਦੀ ਕਿਰਪਾਲਤਾ ਕਰਨੀ, ਇਹ ਜ਼ਰੂਰੀ ਬੇਨਤੀ ਆ। ਪਾਸੇ ਆਸੇ ਨਹੀਂ ਜਾਣਾ। ਜਿਹੜੇ ਸੇਵਾਦਾਰ ਚਾਹ ਤੇ ਜਿਨ੍ਹਾਂ ਦੀ ਡਿਊਟੀ ਉਹ ਵੀ ਭਾਈ ਆਪਣੀ ਡਿਊਟੀ ਤੇ ਪਹੁੰਚ ਜਾਣ। ਸੰਗਤਾਂ ਇਸੇ ਤਰ੍ਹਾਂ ਹੀ ਬੈਠੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਭੈਣਾਂ ਪ੍ਰਤੀ ਫੇਰ ਬੇਨਤੀ ਕੀਤੀ ਜਾਂਦੀ ਆ ਕਿ ਗੁਰੂ ਕੇ ਲੰਗਰਾਂ ਜਾ ਕੇ ਪ੍ਰਸ਼ਾਦਾ ਪਕਾਉਣ ਦੀ ਕਿਰਪਾਲਤਾ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਭੈਣਾਂ ਮਾਤਾਵਾਂ ਪ੍ਰਤੀ, ਜੇ ਭੈਣੋ ਤੁਸੀਂ ਇੱਕ ਇੱਕ ਘੰਟਾ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਚਲਾਓ ਨਾ, ਕਿਉਂਕਿ ਸੰਗਤ ਦਾ ਬਹੁਤ ਭਾਰੀ ਇਕੱਠ ਆ, ਹੁਣ ਵੀ ਸੇਵਾਦਾਰ ਆਏ ਸੀ। ਇਸ ਲਈ ਮੈਂ ਬੇਨਤੀ ਕਰਦਾ ਕਿ ਗੁਰੂ ਕੇ ਲੰਗਰਾਂ ਦੇ ਜਾ ਕੇ ਪ੍ਰਸ਼ਾਦਾ ਪਕਾਉਣ ਦੀ ਕਿਰਪਾਲਤਾ ਕਰੋ। ਇਹ ਜ਼ਰੂਰੀ ਬੇਨਤੀ ਆ, ਸਵੀਕਾਰ ਕਰੋ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਸਤਨਾਮ।
ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ। ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। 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 ਤੁਮ ਹੋ ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਆਪੇ ਆਪ ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ।
ਦਾਸ ਜਾਨ ਪਰ ਕਿਰਪਾ ਕਰੋ ਮੋਹਿ। ਹਮ ਪਰਾਂ ਮੈਂ ਦੁਆਰ ਕੋਹੇ।